ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। So welcome back to my YouTube channel. So ਅੱਜ ਆਪਾਂ ਬਲੌਗ ਸਟਾਰਟ ਕਰਦੇ ਹਾਂ ਆਪਣੇ ਹਾਊਸ ਤੋਂ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਡੇਲੀ ਆਪਣਾ ਘਰ ਜਿਹੜਾ ਆ, ਬਲੌਗ ਜਿਹੜਾ ਹੁੰਦਾ ਆਪਣੇ ਘਰ ਦਾ ਹੀ ਹੁੰਦਾ। ਉਹ ਦੇਖੋ ਬਿੱਲੀ, ਬਿੱਲੀ, ਬਿੱਲੀ ਕਿੰਨੀ ਸੋਹਣੀ, ਉਹ ਦੇਖੋ ਕਿੰਨੀ ਸੋਹਣੀ ਆ, ਤੁਹਾਨੂੰ ਦਿਖ ਰਹੀ? ਓ ਮਾਈ ਗੋਡ, ਕਿੰਨੀ ਪਿਆਰੀ ਲੱਗਦੀ ਪਈ ਆ ਤੁਹਾਨੂੰ।
ਆਹ ਦੇ ਆਹ ਟੁੱਟਾ ਪਿਆ।
ਹਾਂਜੀ ਜੀ, ਅਸੀਂ ਆਏ ਹਾਂ ਆਪਣੇ ਪਲਾਟ 'ਚ। ਪਲਾਟ 'ਚ ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਡਾ ਸਾਰੇ ਨੁਕਸਾਨ ਬਹੁਤ ਹੋ ਜਾ ਹੋ ਗਿਆ। ਦੇਖੋ
ਪੁੱਛੋ ਇਹ ਭਾਵੇਂ ਰੀਲ ਬਣਾਓ, ਭਾਵੇਂ ਮੈਨੂੰ ਕੱਢੋ ਗਾਲਾਂ।
ਹੁਣ ਆਹ ਦੇਖੋ, ਸਾਡੀਆਂ ਸਾਰੀਆਂ ਇੱਟਾਂ ਡਿੱਗ ਗਈਆਂ ਆ। ਦੇਖੋ ਇੱਧਰੋਂ ਪਤਾ ਨਹੀਂ ਕਿੰਨੀਆਂ ਕੁ ਵਿੱਚ ਥੱਲੇ ਟੁੱਟੀਆਂ ਹੋਣੀਆਂ ਇਹ।
ਮਾਣਾ ਜਾਣ ਬੰਦ
ਹਾਏ ਰੱਬਾ, ਉਧਰੋਂ ਉਹ ਰੇਤਾ ਬੱਜਰੀ।
ਬਾਕੀ ਪਤਾ ਕਿੱਦਾਂ ਆਪਾਂ ਨੂੰ ਜਾਣਦੇ, ਆਪਾਂ ਤੁਹਾਡੇ ਜੋ ਹੋ ਜਾਏ ਉਹਨਾਂ ਨੂੰ ਉਹ ਤੁਹਾਡੇ ਨਾਲ ਲੱਗਣਾ ਹਨਾ।
ਆਹ ਠੀਕ ਆ ਇੱਧਰ ਹਜੇ, ਉਹ ਵੀ ਠੀਕ ਆ। ਚੱਲ ਇੰਨਾ ਸ਼ੁਕਰ ਉੱਧਰ ਸਾਡੇ ਬਚਾਅ ਆ, ਪਰ ਇੱਦਾਂ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਖੜ ਗਿਆ। ਕੀ ਆ, ਔਖਾ ਹੀ ਆ ਇੱਥੇ।
ਤੈਨੂੰ ਪਤਾ ਜਾਣ ਨਹੀਂ ਦਿੰਦੇ ਨਹੀਂ ਮੁਲਾਜ਼ਮ ਜਿਹੜਾ, ਉਹਨਾਂ ਨਾਲ ਮੈਂ ਗੱਲਾਂ ਕਰਾਂ।
ਆਟੋ ਵਾਲਾ ਕਹਿੰਦਾ ਕਹਿੰਦਾ ਮੈਂ ਕਿਹਾ ਕੀ ਡਿੱਗਦਾ?
ਮੰਮਾ
ਨਹੀਂ, ਉਹਨੇ ਡਿੱਗ ਗਈਆਂ ਨੇ, ਠੀਕ ਆ।
ਹੈਂ?
ਕੀ ਚੱਕਰ ਪਿਆ?
ਆਹ ਦੇਖੋ ਤੇ ਟੁੱਟੀਆਂ ਪਈਆਂ, ਸਾਡੇ ਦਾ ਮੂਡ ਹੀ ਖਰਾਬ ਹੋ ਗਿਆ ਇੱਥੇ ਆਣ ਕੇ।
ਆਹ ਕੀ ਚੱਕਰ ਚੱਕਰ ਪਿਆ?
ਉਹ ਇੱਟ ਗਈਆਂ ਆ, ਉਹ ਤੇ ਉਹ ਵੀ ਡਿੱਗਣ ਵਾਲਾ ਚੱਕਾ, ਉਹ ਦੇਖ ਤਾਂ ਨੂੰ ਉਹ ਤਾਰ ਟੁੱਟਣੀ ਸੀ।
ਉਹ ਦੇਖੋ ਟੁੱਟਣ ਵਾਲੀ ਆ, ਦੇ ਨੁੱਕਰਾਂ ਦੇਖੋ ਆ ਦੇ।
ਚੱਲ ਕੋਈ ਨਾ, ਡਿੱਗ ਗਈਆਂ, ਡਿੱਗ ਗਈਆਂ, ਕੁਛ ਨੀ ਕੁਛ ਹੋ ਗਿਆ।
ਉਹਦੇ ਤਾਰ ਨਹੀਂ, ਮੈਂ ਕਿਹਾ ਤਾਰ ਨੂੰ ਨੁਕਸਾਨ ਨਾ ਹੋ ਗਿਆ।
ਕੋਈ ਨਹੀਂ ਡਿੱਗਦੀਆਂ ਹੁਣ। ਉਹ ਇੱਕ ਪਾਸੇ
ਆਹ ਨੀਆਂ 'ਚ ਪਾਣੀ, ਮੈਨੂੰ ਤਾਂ ਨੀਆਂ ਦੀ ਪਾਣੀ ਦੀ ਸਮਝ ਨਹੀਂ ਆਉਂਦੀ।
ਮੈਨੂੰ ਮਿੱਟੀ ਦੀਪੂ ਗਾ ਦੇਗਾ ਨਹੀਂ ਕਰਦਾ।
ਉਹ ਇੱਕ ਪਾਸੇ ਨੂੰ ਸੀ ਨਾ, ਹਾਂ ਡਿੱਗੀਆਂ, ਇੱਕ ਪਾਸੇ ਨੂੰ ਸੀ ਨਾ, ਡਿੱਗੀਆਂ।
ਮੈਂ ਕਹਿੰਨੀ ਉਹਨਾਂ ਉਹਦੇ ਤੇ ਇੱਕ ਤਰਪਾਲ ਲਿਆਣ ਕੇ ਪਾ ਦਈਏ।
ਹੂੰ ਕਾਤੇ
ਉਹ ਉਹ ਉਹਨਾਂ ਤੇ ਰੇਤਾ ਬਜਰੀ ਤੇ ਜਿੱਦਾਂ ਹੀ ਤਰਪਾਲ ਨੀਚੇ ਵਿਛਾਈ ਆ ਨਾ।
ਉਹਨਾਂ ਨੂੰ ਚਾਹੀਦਾ ਸੀ ਉਹ ਕਰਨਾ, ਉੱਥੇ ਲਾਉਣੀਆਂ, ਉੱਧਰਲੇ ਪਾਸੇ ਲਵਾ ਲੈਣੀਆਂ
ਹੂੰ
ਉਦੋਂ ਚੱਕਦੇ ਚੱਕਦੇ ਆ।
ਤਾਂ ਹੀ ਡਿੱਗੀਆਂ ਆ।
ਹਾਂ, ਉਹ ਚੱਕਦੇ ਜਾਣਾ।
ਉਹ ਤਾਂ ਬੱਬਾ ਟੁੱਟ ਗਈਆਂ ਹੋਣੀਆਂ ਥੱਲੇ ਸਾਰੀਆਂ।
ਹਾਂ, ਤਾਂ ਟੁੱਟੀਆਂ
ਉਹੀ ਟੁੱਟ ਗਈਆਂ ਹੋਣੀਆਂ ਆ। ਆਹ ਦੇ ਤਾਂ ਨਹੀਂ
ਮਿੱਟੀ ਸੀ ਥੱਲੇ।
ਨੀਹਾਂ ਦੇ ਵਿੱਚ ਨਹੀਂ ਬਚਾ ਹੋ ਗਿਆ।
ਦੁੱਧ ਕੱਢਣਾ,
ਹੜਦੀ।
ਪਾਣੀ ਕਿੱਧਰ ਨੂੰ ਕੱਢੀਏ ਹੁਣ?
ਪਾਣੀ ਕੱਢਣਾ ਪੈਣਾ ਚਾਰ ਬਾਲਟੀਆਂ ਬੂਲਟੀਆਂ ਨੂੰ।
ਨਾਕ ਸਿੱਟ ਮਨਵੀਰ ਬੱਟੇ।
ਦੇਈ ਫਿਰ।
ਸੋਹਣਾ ਆ। ਆਹ ਦੇਖੋ ਹੈ
ਸਰਾਣੇ ਤੇ ਘਰ ਬੈਠਾ ਸਰਾਣੇ ਰੱਜਦਾ
ਸਰ, ਕੀ ਚਾਹੀਦਾ
ਸਰਾਣਾ।
ਮੈਂ ਉਹੀ ਕਹਿੰਦਾ ਇਹਨੂੰ ਕੱਢਾਂਗੇ ਤੇ ਚੱਲ ਸੁੱਕ ਜਾਣੀਆਂ, ਧੁੱਪ ਲੱਗ ਗਈ ਆ।
ਮੈਨੂੰ? ਕੀ ਚਾਹੀਦਾ ਤੈਨੂੰ? ਧਾਣਾ ਚਾਹੀਦਾ।
ਹਾਂ, ਮੈਂ ਕਿਹਾ ਜੇ ਪਾਣੀ ਨਿਕਲ ਗਿਆ ਨਾ, ਸੁੱਕ ਜਾਣੀਆਂ ਨਹੀਂ ਇਹ ਅੱਜ।
ਕੀ ਚਾਹੀਦਾ? ਬੜਾ ਪਿਆਰਾ ਬੋਲਦਾ, ਧਾਣਾ ਚਾਹੀਦਾ, ਧਾਣਾ।
ਹੈਂ,
ਉਹ ਦੁੱਧ ਡੋਲਦਾ ਦੇਖ ਲਾ,
ਉਹੀ ਤਾਂ ਗੱਲ ਆ।
ਮੈਂ ਨਾ ਪੁੱਤ ਪੀਣ ਨੂੰ
ਮਗਰੋਂ ਇਹਨੇ ਰੋਣਾ ਆ।
ਹਾਂਜੀ, ਟੁੱਲੂ ਪੰਪ ਦੇਖੋ ਤਾਂ ਕਿਸੇ ਤੋਂ ਹੈਗਾ।
ਸੋ ਹੁਣ ਅਸੀਂ ਸੋਚਦੇ ਪਏ ਹਾਂ ਕਿ ਅਸੀਂ ਇੱਥੇ ਨੀਆਂ ਚੋਂ ਪਾਣੀ ਕਿੱਦਾਂ ਕੱਢਣਾ ਆ।
ਟੁੱਲੂ ਪੰਪ ਹੈ ਕਿਸੇ ਤੋਂ? ਦੇਖੋ ਤਾਂ ਮਾੜਾ ਜਿਹਾ ਪਤਾ ਕਰੋ ਫਿਰ। ਮੈਂ ਲੈ ਜਾਂਦਾ ਫਿਰ, ਕੋਈ ਗੱਲ ਨਹੀਂ।
ਹਾਂ,
ਮੈਂ ਕਿਹਾ ਕਰਿਓ ਪਤਾ। ਚਲੋ ਠੀਕ।
ਨੰਨੂ ਨੂੰ ਧਾਣਾ ਚਾਹੀਦਾ ਹੈ ਅੰਮਾ।
ਸਰਾਣਾ ਹਾਂ ਹਾਂ
ਕਰਦਾ ਕੀ ਓਏ ਪਟੋਲਿਆ ਜਿਹਾ ਤੂੰ?
ਉਹਦੇ ਉਹਦੀ ਇੱਟ ਨੂੰ ਫੜ ਦੇਣਾ ਹੱਥ ਚ ਕੋਲ।
ਆਹ ਦੇਖੋ ਨੀਆਂ 'ਚ ਪਾਣੀ ਕਾਫੀ ਜ਼ਿਆਦਾ ਆ।
ਠੀਕ ਆ, ਕਿੱਦਾਂ ਹੋਊਗਾ ਬਾਹਰ ਹੀ ਹੈ ਪਾਣੀ।
ਮੈਨੂੰ ਆਜੋ ਮਨਵੀਰ ਸਾਡਾ ਬਹੁਤ ਸਿਆਣਾ ਪੁੱਤਾ। ਨੰਨੂ ਸਾਡੇ ਨੇ ਨਾ ਇਹਦਾ ਜਿਹੜਾ ਕਵਰ ਸੀਗਾ ਉਹ ਸਾਰਾ ਹੀ ਆਪਣਾ ਫਾੜ ਦਿੱਤਾ ਆ ਬੋਟਲ ਦਾ। ਤੇ ਤੇ ਇਹਦੇ ਨੌ ਦੇਖੋ।
ਇਹਨੂੰ ਲਿਫਾਫਾ ਚਾੜ ਦੇ।
ਮੈਨੂੰ ਲਿਫਾਫਾ ਮੈਂ ਕੀ ਚੜ ਮੰਨੂ ਮੇਰੇ ਤੇ ਥੋੜਾ ਤੂੰ ਬਹਿਣਾ ਆ। ਉਧਰ ਬੈਠ ਜੀ ਆਂਟੀ ਹੁਣਾਂ ਕੋਲ ਮੰਜਾ ਡਾ ਕੇ, ਮੰਜਾ ਡਾ ਲੈਨੇ ਉੱਥੇ।
ਦੇਖਾ ਉਹ ਧੁੱਪੇ ਜੇ ਡਾ ਦੇ।
ਆਹੋ ਕਹਿਣਾ ਧੁੱਪੇ, ਉਦਣ ਕਹਿੰਦੇ ਅਸੀਂ ਛਾਵੇਂ ਡਾਓ, ਅੱਜ ਧੁੱਪੇ।
ਜਾ ਢਾ
ਚੱਲ ਆਪਾਂ ਆਜੋ ਆਜੋ ਆਪਾਂ ਕਹਿ ਕੇ ਆਈਏ ਮੰਜਾ ਆਂਟੀ ਨੂੰ
ਧੁੱਪੇ ਜੇ ਡਾ ਲਓ ਉੱਥੇ।
ਕਹਿ ਕੇ ਆਈ।
ਦੁੱਧ ਲੈ ਜਾ ਮੁੰਡਾ ਨਾਲ।
ਇੱਕ ਮਿੰਟ ਪਹਿਲਾਂ ਪੁੱਛ ਤਾਂ ਲਵਾਂ, ਉਹ ਤਾਂ ਆਪ ਬੈਠੀਆਂ ਆ।
ਨਹੀਂ ਡਾ ਮੰਜੇ ਤੇ
ਆਹੋ
ਉੱਥੇ ਆਪਾਂ ਪਾ ਜਾਂਦੇ
ਚਲ ਆਜੋ।
ਧੁੱਪੇ।
ਆਹੋ ਧੁੱਪ ਚ ਆ। ਅਸੀਂ ਵੀ ਚੱਲੇ ਆਂਟੀ ਹੁਣਾਂ
ਮੰਜਾ ਮੈਂ ਕਿਹਾ ਇੱਕ ਰੱਖ ਲਈਏ ਇੱਥੇ ਤਾਂ ਮੀਂਹ ਆਇਆ ਤਾਂ ਮੰਜਾ ਵੀ ਕਰ
ਕੋਲ। ਇੱਥੇ ਤਾਂ ਮੰਜੇ ਦੀਆਂ ਬਾਨਾਂ ਜਿਹੜੀਆਂ ਉਹ ਵੀ ਹੋ ਜਾਣੀਆਂ ਸਾਰੀਆਂ।
ਆ ਦੇ ਲਿਫਾਫੇ ਸੱਟ ਸੱਟ ਕੇ ਤੇ ਵਿੱਚ ਇਹ ਪਾਣੀ ਬਜਰੀ ਰੇਤਾ ਚ ਵੀ ਚੜਿਆ
ਕਿੱਦਾਂ? ਹਾਂ ਮੈਂ ਇਹੀ ਤਾਂ ਉਦਣ ਸੋਚਦੀ ਪਈ ਸੀ, ਮੈਂ ਕਿਹਾ ਆਹ ਜਿਹੜੀ ਹਾਂ ਰੇਤਾ ਬਜਰੀ ਆ, ਮੈਂ ਕਿਹਾ ਉਹ ਭਾਵੇਂ ਸਾਰੀ ਕਿਤੇ ਥੱਲੇ ਨਾ ਆ ਗਈ ਹੋਵੇ।
ਹਨਾ। ਆਹੋ
ਹਾਏ
ਨਹੀਂ ਏਦਾਂ ਤਾਂ ਨਹੀਂ ਆਉਣੀ ਹੈਗੀ ਜਾ ਰੋੜਮਾ।
ਰੁੜ ਨਾ ਜਾਵੇ, ਮੈਂ ਤਾਂ ਡਰ ਲੱਗਦਾ।
ਹੋਰ ਭਾਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਜਾਂ ਫਿਰ ਉਹਦੀ ਮਾਤਾ ਨੇ ਤਬਜ਼ਾ ਦੇ ਬਣਾਏ ਪਏ ਹੈਂ।
ਅੱਜ ਜੀ ਅਸੀਂ ਘੁੰਮਣ ਦੇ ਇੱਥੇ, ਵਿਕਰਮ ਗਏ ਹੋਏ ਆ ਟੁੱਲੂ ਪੰਪ ਵਗੈਰਾ ਲੈਣ ਆਪਣਾ ਨੀਆਂ ਚੋਂ ਪਾਣੀ ਕੱਢਣ ਲਈ, ਤੇ ਲੈਣ ਗਏ, ਹਜੇ ਆਏ ਨਹੀਂ ਆ।
ਹਾਂ ਬਹੁਤ ਪਾਣੀ ਖੜਾ। ਹੂੰ ਹੂੰ
ਅਸੀਂ ਵੇਟ ਕਰਦੇ ਪਏ ਆ। ਵੇਟ ਕਰਦੇ ਕਰਦੇ ਸੀ ਅਸੀਂ ਥੱਕ ਵੀ ਗਏ ਆ। ਤੇ
ਆ ਜਾ ਆ ਜਾ।
ਸੋ ਹੁਣ ਆਪਾਂ ਤੁਰੇ ਫਿਰਦੇ
ਹੂੰ
ਹਨਾ।
ਹੂੰ।
ਆਹ ਜਿਹੜੀ ਆਹ ਕੀ ਇਹ ਕੀ ਕਿਸ ਕੰਮ ਦੀ ਆ?
ਇਹ ਕਚਰਾ ਇੱਥੇ ਭਰ ਕੇ ਪਾਉਣ ਨੂੰ ਸੁੱਟਿਆ ਅਗਲਿਆਂ ਨੇ ਚ।
ਹੂੰ ਹੂੰ
ਇਹ ਨਹੀਂ ਜੇ ਪਾਣੀ ਦੇ ਕਿੰਨਾ
ਹੂੰ ਕੀ ਕਰੀਏ, ਉਹ ਵੀ ਆਇਆ ਹੋਇਆ ਨਾ, ਪਾਣੀ ਵੀ ਆਇਆ ਹੋਇਆ ਏ ਟੂਟੀ 'ਚ।
ਹਨਾ। ਹਾਂ, ਉਹ ਤਾਂ ਛੱਡੀ ਨਹੀਂ ਚੱਲ।
ਹੂੰ
ਉਹ ਆ ਏਦਾਂ ਨਾ ਟੁੱਲੂ ਪੰਪ ਆ ਗਏ।
ਫੇਰ ਹੀ ਆ
ਹੂੰ, ਉਹ ਜਦੋਂ ਤੱਕ ਆਉਣਾ ਸ਼ਾਮਾਂ ਪੈ ਜਾਣੀ, ਮੁੜ ਕੇ ਇਹਨੇ ਲੱਜਣੀ ਆ ਕਿਸੇ ਦੇ ਘਰੋਂ ਤਾਂ ਲਾਉਂਗੇ, ਕਿੰਨਾ ਪੰਗਾ ਪੈਣਾ ਨਾ।
ਟਾਈਮ ਬਹੁਤ ਹੋ ਜਾਣਾ।
ਉਹੀ ਤਾਂ ਗੱਲ
ਇੱਕ ਹਰ ਇੱਕ ਕੰਮ ਨੂੰ ਟਾਈਮ ਹੀ ਲੱਗਦਾ ਸਾਡੇ ਕੰਮ ਨੂੰ।
ਲੱਗਦਾ ਸਹੀ।
ਉਹਨੂੰ ਦੇਖ ਕੇ ਆਈ ਆ ਮਨਵੀਰ ਨੂੰ।
ਜਾ ਦੇਖ ਆ ਇੱਥੇ ਰੁਕ।
ਰੁਕ ਜਾ, ਮੈਂ ਮਨਵੀਰ ਨੂੰ ਦੇਖ ਆਵਾਂ, ਉਹ ਖੇਡਦਾ ਪਿਆ ਆ ਕਾਕੇ ਦੇ ਨਾਲ, ਤੇ ਮੈਂ ਕਿਹਾ ਚੱਲ ਉਹਦੇ ਵੱਲ ਵੀ ਗੇੜੀ ਮਾਰ ਆਵਾਂ, ਹੋਰ ਨਾ ਹੋਵੇ ਉਹਨਾਂ ਨੂੰ ਸਤਾਉਂਦਾ ਹੋਵੇ, ਮੈਨੂੰ ਆਹ ਦੋ ਤੇ ਮੈਨੂੰ ਉਹ ਦੋ। ਨੰਨੂ ਆਹ ਕੀ ਆ?
ਦੱਦੀ ਮੇਰਾ।
ਲੱਡੂ ਤੇਰੇ। ਸਾਨੂੰ ਭੁੱਖ ਬਹੁਤ ਲੱਗੀ, ਅਸੀਂ ਆਹ ਮੰਗਾਏ। ਐਂ ਤਾਂ ਆਪਣੇ ਲਈ ਆਹ ਖਾਣ ਨੂੰ ਮੰਗਾਇਆ। ਦੇਖੋ
ਦੇਖੋ।
ਕੀ ਦੇਖੋ ਦਾਦੀ ਨੂੰ ਵੀ ਤੇ
ਬਾਈ ਬਾਈ ਕਾਜਾ ਜਾ।
ਤੂੰ ਵੀ ਠੀਕ ਆ ਭਾਜੀ?
ਸ਼ਿਕਾ ਬਾਈ ਚੱਪ ਕਰ ਚਲਾ।
ਆਪਣੇ ਘਰੇ ਚੱਲਾ?
ਹਾਂ।
ਅੱਛਾ ਠੀਕ ਆ,
ਉਹਨਾਂ ਦਾ ਘਰ ਕਿੱਥੇ ਆ?
ਚਲੋ ਆਪਾਂ ਖੋਲੀਏ ਹੁਣ, ਇਹਨਾਂ ਨੂੰ ਖਾਈਏ।
ਉਹਨਾਂ ਦਾ ਘਰ ਤਾਂ
ਹਾਂਜੀ ਜੀ, ਆ ਚੁੱਕੇ ਨੇ ਬਿੱਕੂ ਜੀ, ਆ ਚੁੱਕੇ ਨੇ। ਹਾਂਜੀ ਜੀ, ਤਾਰਾਂ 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 ਤਾਰਾਂ।
ਇੱਧਰ ਆ
ਨੰਨੂ ਚਾਚੂ ਨੂੰ ਨਹੀਂ ਬੁਲਾਇਆ?
ਲਿਫਾਫਾ ਜਿਹਾ ਲੈ ਕੇ ਆ ਜਾਂਦਾ, ਵਿੱਚ ਗੁੜ ਪਾ ਦੋ।
ਓ ਇੱਧਰ ਆ।
ਖਮ ਹੋ ਗਿਆ ਬੁੱਗੇ,
ਹੁਣ ਪਾਤਾ।
ਕੰਮ ਹੋ ਗਿਆ ਪੁੱਤ।
ਲੈ ਕੇ ਜਾਣੀ ਤੇਰੇ ਲਈ, ਜਾਣ ਲੱਗਿਆ।
ਮੁੰਡੇ ਦੇ ਕੋਟੀ ਪਾ ਕੇ ਲੈ ਕੇ ਆਉਣੀ ਨਹੀਂ ਤੁਸੀਂ।
ਉਹ ਕੁੱਕੜ ਆ ਗਿਆ।
ਠੀਕ ਆ, ਮੈਂ ਤਾਂ ਪਹਿਲਾਂ ਦੇ ਦੀ ਜਾਂਦੀ ਏਦਾਂ ਘਰ ਉਹਦੇ ਪੇਟ ਚਾੜਿਆ, ਹੁਣ ਉਹਦੇ ਪਾਏ ਨਹੀਂ ਹੋਣ ਲੱਗੇ।
ਆਹੋ। ਹਾਂਜੀ ਜੀ, ਹੁਣ ਅਸੀਂ ਤਾਰ ਲੈ ਕੇ ਆਏ ਇੱਥੇ ਤੱਕ ਤੇ ਦੇ ਦਿਆਂ ਜੇ ਤਾਰ ਪੂਰੀ ਆ ਜਾਵੇ ਤਾਂ। ਤਾਰ ਆਂਦੀ ਦੇ ਲੈ ਪੂਰੀ। ਉਹ ਬੈਠਾ ਅਰਜਨ ਭਾਜੀ, ਅਰਜਨ ਭਾਜੀ, ਅਰਜਨ ਭਾਜੀ।
ਹੁਣ ਦੇਖ,
ਆ ਪੈਪ ਖਿੱਚ ਜਾ ਢਿੱਲਾ ਰੱਖ। ਉਹ ਭਰਾਵਾ ਉੱਪਰ ਹੀ ਫੜਾ ਦੇ ਇਹ
ਦੋ ਦੋ ਮਿੰਟ ਹੋ ਯਾਰ, ਛੱਡ ਦੇ, ਛੱਡ ਦੇ।
ਮੈਂ ਤਾਂ ਫੜਿਆ ਹੀ ਨਹੀਂ ਕੋਈ।
ਲੈ ਦੇਖ।
ਉਹਨੂੰ ਪਾਣੀ ਉਹਨੂੰ ਪਾ ਵਿੱਚ,
ਹੈਂ,
ਉਹਨੂੰ ਪਾ ਵਿੱਚ ਯਾਰ, ਇਹ ਹਵਾ ਲੈ।
ਆਹ ਦੇਖੋ ਜੀ ਮੋਰ ਘੁੰਮਦਾ, ਵਾਹ ਜੀ ਵਾਹ।
ਅੱਗੇ ਚੱਲ ਜਾ, ਉੱਪਰ ਚੱਲ ਜਾ।
ਕਿੱਥੇ?
ਆ ਇਹਦੇ ਉੱਤੇ ਚੜ ਜਾ।
ਉਹ ਦੇਖੋ ਕਿੰਨਾ ਪਿਆਰਾ ਲੱਗਦਾ।
ਉਹ ਉੱਧਰ ਆ।
ਹਾਏ ਕਿੰਨਾ ਸੋਹਣਾ ਲੱਗਦਾ। ਕਿੱਧਰ ਗਿਆ? ਹਾਏ ਓਏ ਦਿਖ ਜਾ। ਉਹ ਅੱਗੇ ਅੱਗੇ ਨੂੰ ਹੀ ਜਾਈ ਜਾਂਦਾ ਹੈ। ਉਹ ਦੇਖੋ, ਕਰੋ ਦਰਸ਼ਨ ਮੋਰ ਦੇ। ਆਹ ਕਿੰਨਾ ਪਿਆਰਾ ਲੱਗਦਾ ਇੱਧਰ। ਦੇਖਿਆ ਦੇਖਿਆ? ਆਹ ਦੇ ਉੱਪਰ, ਆ ਘਰ ਜਿਹਦੇ ਉੱਪਰ ਆ। ਦੇਖਿਓ ਉੜਦਾ, ਉੜ ਜਾਣਾ ਇਹਨੇ।
ਆ ਦੇ
ਅੱਛਾ।
ਆ ਦੇ ਬੈਠਾ, ਆ ਦੇ। ਮੋਰ ਨਹੀਂ ਲਾਦੀ
ਹਮ, ਇਹਦੇ ਉਹ ਹੈ ਨੀ ਪਾਵਾ ਪੂਸ ਹੈ ਨੀ।
ਹੈ
ਹੈਲੋ।
ਕਿੱਦਾਂ? ਆ ਜਾ ਮੰਮੀ।
ਮੋਰਨੀ ਜੀ।
ਉਹ ਸਾਡੀਆਂ ਨੀਹਾਂ ਦੇਖ ਲਓ।
ਪਾਣੀ ਵੇਖ ਤੂੰ ਕਿੱਦਾਂ, ਉਹ ਕਹਿੰਦਾ ਉਧਰ ਖੱਤੇ 'ਚ ਪਾ ਦੇ ਤੇ ਉੱਥੋਂ ਨੀ ਨਿਕਲਣ ਡਿਆ ਤੇ ਇੱਥੋਂ ਖੱਤੇ 'ਚ ਕਿੱਥੋਂ ਪਾ ਦਈਏ ਭਾਜੀ।
ਹੂੰ
ਕਹਿੰਦੀ ਇੱਥੋਂ ਚੱਕ ਕੇ ਇੱਧਰ ਸੁੱਟ ਦੇ, ਪੱਠੇ ਖਿਲਾਰੇ ਆ।
ਹੂੰ
ਦੇਖ ਆ ਗਿਆ, ਆ ਗਿਆ, ਇਹਨੂੰ ਆ ਗਿਆ। ਆਉਣੇ ਨੂੰ ਕਰਦਾ।
ਇਹ ਉੱਥੋਂ ਇੰਨਾ ਸੀ ਨਾ, ਉੱਥੋਂ
ਉਹ ਆ ਗਈ। ਇੰਨਾ ਇੱਥੋਂ ਤੁਰ ਕੇ।
ਆ ਬੈਠ ਗਿਆ ਉੱਪਰ ਜਾ ਕੇ,
ਦੇਖਦੇ।
ਉੱਥੇ ਬੈਠ ਗਿਆ ਆ।
ਆ ਦੇ ਪਾਣੀ ਕਿੰਨਾ ਲੱਗਦਾ, ਦੇਖ ਇੱਥੇ।
ਚਲੋ ਚਲੀਏ।
ਹਾਂ। ਇਹ ਕੀ ਗਲੀ ਚ
ਆਇਆ ਅੱਠ ਹਜ਼ਾਰ।
ਇੱਕ ਉਹ ਪਤਾ ਨਹੀਂ ਲੱਗਣ ਦਿਆ ਸਾਡਾ ਟੁੱਲੂ ਪੰਪ ਜਿਹੜਾ ਸਹੀ ਆ ਕਿ
ਇੱਕ ਤਾਂ ਸਾਲਾ ਇਹੀ ਹਵਾ ਮਾਰੀ ਜਾਂਦਾ, ਠੰਡੀ ਹਵਾ ਮਾਰਦਾ ਸਾਲਾ।
ਕਿਹੜਾ ਆ ਹੁਣ ਦੇਖੀ ਆਉਂਦਾ ਪਾਣੀ।
ਚੱਲ ਚੱਲ ਚੱਲ
ਆਹ ਇਹ ਤਾਂ ਪਾਣੀ, ਆਹ ਪਾਣੀ ਕਿੱਧਰ ਨੂੰ ਜਾਂਦਾ ਵੀ ਝਾੜ।
ਉਹ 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 ਡੱਡੂ,
ਚੱਲ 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 ਬਾਈ ਯਾਰ।
ਉਹ ਦੇ ਡੱਡੂ ਆ ਨੀਆਂ ਚ।
ਆ ਭਰਨਾ ਇਹਨੂੰ ਪੂਰਾ ਅੱਧਾ ਪਹਿਲਾਂ ਓਏ।
ਹਾਂ ਹਵਾ ਨਿਕਲਦੀ ਪਈ ਆ।
ਸਾਡਾ ਤਾਂ ਨਾ ਕੰਮ ਆ ਬੱਲਾ ਹੀ ਆ।
ਉਹ ਮੈਂ ਤੈਨੂੰ ਕਿਹਾ ਮੈਂ ਭਰ ਲੈਣੀ ਆ।
ਭਰੀ ਆ ਪਈ ਆ।
ਹੁਣ ਇੱਕ ਟੁੱਲੂ ਪੰਪ ਜਿਹੜਾ ਉਹ ਖਰਾਬ ਆ ਗਿਆ ਮੈਨੂੰ ਲੱਗਦਾ।
ਭਰਨਾ ਨਹੀਂ ਹੋਇਆ ਜੇ।
ਹਾਂ ਹਾਂ, ਹੁਣ ਤਾਂ ਦਿਖਦਾ ਪਿਆ।
ਸਾਡਾ ਭਾਈ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, ਇਲੈਕਟ੍ਰੀਸ਼ੀਅਨ ਦਾ।
ਉਹ ਦੇ ਬਾਹਰ ਉਧਰ ਆਉਣ ਲੱਗ ਪਿਆ ਪਾਣੀ। ਇਹਨੂੰ ਨੱਪ ਕੇ ਰੱਖ ਮਾਮਾ। ਆ ਦੇ ਚੱਲ, ਆ ਦੇ ਚੱਲ।
ਉੱਪਰ ਬੰਦ ਕਰ ਯਾਰ।
ਆ ਦੇਖੋ ਮਾਨੂ ਬਿੱਲੀ, ਮਿਆਉ ਮਿਆਉ, ਦੇਖ ਮੇਰੇ ਵੱਲ ਨੂੰ, ਮਿਆਉ।
ਮਿਆਉ। ਚੱਲੀ। ਬਿੱਲਾ ਲੱਗਦਾ, ਬਿੱਲਾ। ਬਿੱਲੀ ਨਹੀਂ, ਬਿੱਲਾ ਆ, ਬਿੱਲਾ, ਬਿੱਲਾ, ਬਿੱਲਾ ਗਾਇਸ, ਬਿੱਲਾ। ਤੁਸੀਂ ਦੱਸਿਓ ਬਿੱਲੀ ਆ ਕਿ ਬਿੱਲਾ ਹੈ? ਕਿੰਨਾ ਪਿਆਰਾ ਲੱਗਦਾ। ਮਿਆਉ। ਆ ਦੇਖੋ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਗਾਇਸ ਦੇਖਿਓ, ਇੱਥੇ ਹੀ ਆ। ਕਿੱਧਰ ਗਿਆ? ਇੱਧਰ ਚਲ ਗਿਆ। ਆ ਦੇਖੋ। ਸੋ ਗਾਇਸ, ਜਿੱਦਾਂ ਕਿ ਆਪਣੇ ਇੱਥੇ ਬਿੱਲੀਆਂ ਬੁੱਲੀਆਂ ਬਥੇਰੀਆਂ ਘੁੰਮਦੀਆਂ ਰਹਿੰਦੀਆਂ। ਉਹ ਦੇਖੋ, ਪਹਿਲਾਂ ਤਾਂ ਸਵੇਰੇ ਡੱਬਾ ਦੇਖਿਓ ਰੱਖ ਕੇ ਆਇਆ। ਆਹ ਦੇਖੋ, ਇੱਥੇ ਕੇ ਜਾਨਵਰ ਸੀਗੇ ਜਿਹੜੇ ਘੁੰਮਦੇ, ਉਹ ਰੱਖ ਕੇ ਆਏ। ਤੇ ਸਾਡਾ ਮਨਵੀਰ ਜਿਹੜਾ ਆ, ਇਸ ਟਾਈਮ ਉਹ ਵੀ ਸੁੱਤਾ ਪਿਆ ਹੈ ਤੇ ਸਨਵੀਰ ਵੀ ਸੌਂ ਚੁੱਕਿਆ ਆ। ਮੰਮਾ ਤੇ ਵਿਕਰਮ ਗਏ ਹੋਏ ਆ ਬੈਂਕ, ਕੰਮ ਗਏ ਸੀਗੇ। ਸੋ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲਬਾਤ, ਬਣੇ ਰਿਹਾ ਕਰੋ ਵਲੌਗ ਦੇ ਨਾਲ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੇ ਮਨਵੀਰ ਸਾਡਾ ਉੱਠ ਗਿਆ। ਸਨਵੀਰ, ਹਾਂਜੀ ਹਾਂਜੀ, ਖੇਡੀਆਂ ਖੇਡੀਆਂ ਹੋ ਰਹੀਆਂ ਹਾਏ ਓਏ, ਖੇਡੀਆਂ ਖੇਡੀਆਂ ਹੋ ਰਹੀਆਂ। ਸਨਵੀਰ, ਉਹ ਦੇਖੋ ਸਾਡਾ ਮਨਵੀਰ ਸੁੱਤਾ ਤੇ ਸਨਵੀਰ ਸਾਡਾ ਦੇਖ ਲਓ, ਆਹ ਦੇਖੋ ਜੀ, ਸਨਵੀਰ ਸਾਡਾ ਦੇਖੋ ਸੋਹਣੇ ਸੋਹਣੇ ਪੱਪੇ ਪਾ ਕੇ ਸੁੱਤਾ ਹੋਇਆ ਜੀ। ਤੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਤੇ ਮਾੜੀ ਜਿਹੀ ਆਪਾਂ ਕਰ ਲਈਏ ਸਫਾਈ, ਝਾੜੂ ਜਿਹਾ ਲਾ ਲਈਏ ਅੰਦਰ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਪੈ ਗਿਆ। ਹਾਂਜੀ, ਖੇਡੀਆਂ ਕਰ ਲਿਆ ਕਰੋ ਦਸ ਮਿੰਟ। ਆਹ ਦੇਖੋ, ਇੱਧਰੋਂ ਆਹ ਪਟੋਲੂ ਜਿਹਾ ਸੁੱਤਾ ਪਿਆ, ਦੇਖੋ। ਨੰਨੂ ਓਏ, ਬੁਗੜੀ ਓਏ ਬੁਗੜੀ, ਸੁੱਤਾ ਮੇਰਾ ਪੁੱਤ, ਮੇਰਾ ਪੁੱਤ ਠੰਡਾ ਹੋ ਗਿਆ ਹੈ। ਤੈਨੂੰ ਮੈਂ ਕੱਪੜਾ ਦਿੰਦੀ ਰੱਖਣ ਲਈ, ਸਭ ਤੋਂ ਪਹਿਲਾਂ ਕੰਬਲ ਦੇ ਦਵਾਂ। ਸਨਵੀਰ ਸਾਡੇ ਕੋਲ ਕੰਬਲ ਹੈਗਾ, ਹਨਾ ਸਨਵੀਰ? ਇਹ ਮੇਰੇ ਦੋਨੋਂ ਮੁੰਡੇ ਜਿਹੜੇ ਆ ਨਾ, ਬਹੁਤ ਪਿਆਰੇ ਲੱਗਦੇ। ਮੈਂ ਪਹਿਲਾਂ ਸੁੱਟ ਕੇ ਬਾਹਰ, ਬਹੁਤ ਹੀ ਜ਼ਿਆਦਾ ਖਲਾਰਾ ਪਿਆ ਹੋਇਆ। ਸੌਂ ਜਾ ਸਨਵੀਰ ਪੁੱਤ। ਉੱਠ ਗਿਆ ਇਹ, ਬਸ ਹੁਣ ਇਹ ਉੱਠ ਗਿਆ। ਹੁਣ ਨਹੀਂ ਇਹ ਜਲਦੀ ਸੌਂਦਾ, ਕਿਉਂਕਿ ਇਹਨੇ ਪਹਿਲਾਂ ਖੇਡਣਾ, ਖੇਡ ਕੇ ਦਸ ਮਿੰਟ ਫੇਰ ਇਹਨੇ ਸੌਣਾ। ਅਸੀਂ ਸਿਆਲਾਂ ਵਾਲੇ ਕੱਪੜੇ ਕੱਢ ਲਿਆ ਗਾਇਸ, ਥੋੜ੍ਹਾ ਜਿਹਾ ਕੱਢਿਆ, ਮਤਲਬ ਥੋੜ੍ਹੇ ਜਿਹੇ ਰਹਿੰਦੇ ਸਾਡੇ ਕੱਪੜੇ ਕੱਢਣ ਵਾਲੇ, ਕਿਉਂਕਿ ਤੁਹਾਨੂੰ ਪਤਾ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਹੁੰਦੀ ਆ, ਤੇ ਇਸ ਕਰਕੇ ਆਪਾਂ ਕੱਪੜੇ ਜਿਹੜੇ ਆ ਕੱਢ ਲਏ। ਹੁਣ ਤੁਹਾਨੂੰ ਪਤਾ ਪਲਾਟ ਵੀ ਜਾਣਾ ਪਿਆ ਕਰਨਾ ਆ, ਡੇਲੀ ਆਉਣਾ ਪਿਆ ਕਰਨਾ, ਸੋ ਆਪਾਂ ਸਾਰੇ ਕੱਪੜੇ ਕੱਢ ਲਏ ਆ। ਤੇ ਆਹ ਪਤਾ ਨਹੀਂ ਕੀ ਆ। ਹਾਂ, ਆਪਾਂ ਕੱਪੜੇ ਕੱਢ ਚੁੱਕੇ ਹਾਂ ਸਾਰੇ, ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਤੇ ਆ ਲੈਂਦੋ ਮੰਮਾ ਹੁਣਾਂ ਨੂੰ ਵੀ। ਗਾਇਸ, ਬਹੁਤ ਹੀ ਵੱਡਾ ਜਹਾਜ਼ ਸੀਗਾ, ਇੱਥੋਂ ਲੱਗ ਗਿਆ ਜਾ ਰਿਹਾ, ਤੁਹਾਨੂੰ ਦਿਖਾਣਾ ਸੀਗਾ ਮੈਂ, ਹੁਣ ਚਲੇ ਗਿਆ। ਸੋ ਵਿਕਰਮ ਹੁਣੀ ਕਹਿੰਦੇ ਅਸੀਂ ਵੀ ਲੱਗੇ ਆਉਣ, ਤੇ ਜਦੋਂ ਆਉਂਦੇ ਆ ਨਾ ਫਿਰ ਦੇਖਦੇ ਆ ਉਹਨਾਂ ਦੇ ਰਿਐਕਸ਼ਨ ਕੀ ਆ, ਕਿਉਂਕਿ ਪਤਾ ਨਹੀਂ ਉਹਦਾ ਮੂਡ ਸੈੱਟ ਹੋਣਾ ਕਿ ਨਹੀਂ, ਕੰਮ ਹੋਇਆ ਕਿ ਨਹੀਂ। ਮਨਵੀਰ, ਸਨਵੀਰ, ਕੀ ਹੋਇਆ ਪੁੱਤ? क्या हुआ आपको? क्या हुआ है आपको? ਹਾਂਜੀ ਜੀ, ਹੁਣ ਸਨਵੀਰ ਨੂੰ ਲੱਗ ਚੁੱਕੀ ਆ ਜੀ ਭੁੱਖ, ਭੁੱਖ ਲੱਗ ਗਈ ਉਹਨੂੰ। ਤੇ ਇਹਦੇ 'ਚ ਆਪਾਂ ਦੁੱਧ ਦੇ ਲਈ ਮਤਲਬ ਪਾਣੀ ਜਿਹੜਾ ਉਹ ਅਸੀਂ ਬੋਇਲ ਕਰਕੇ ਰੱਖ ਦਈਦਾ ਆ। ਫਿਰ ਜਦੋਂ ਉਹਨੇ ਪੀਣਾ ਹੁੰਦਾ, ਫਿਰ ਉਹਨੂੰ ਥੋੜ੍ਹਾ ਥੋੜ੍ਹਾ ਕੋਸਾ ਕਰਕੇ ਆਪਾਂ ਦੇ ਦਈਦਾ। ਜਿਹੜੀ ਬੋਟਲ ਆ ਉਹ ਵੀ ਗਰਮ ਪਾਣੀ ਦੇ ਨਾਲ ਦੁਬਾਰਾ ਦੁਬਾਰਾ ਧੋ ਲਈਦੀ ਆ। ਸੋ ਹੁਣ ਥੋੜ੍ਹਾ ਜਿਹਾ ਹੋ ਜਾਵੇ ਇਹ ਕੋਸਾ ਪਾਣੀ ਜਿਹਾ ਹੋ ਗਿਆ। ਮਿੰਟੋ ਮਿੰਟ ਇਹਦੇ 'ਚ ਪਾਣੀ ਵੀ ਮਤਲਬ ਗਰਮ, ਇਹ 'ਚ ਗਰਮ ਵੀ ਰਹਿੰਦਾ ਆ ਤੇ ਪਾਣੀ ਗਰਮ ਹੋ ਵੀ ਜਾਂਦਾ ਜਲਦੀ। ਸੋ ਹੁਣ ਪਹਿਲਾਂ ਆਪਾਂ ਬੋਟਲ ਧੋ ਲਈਏ, ਪਹਿਲਾਂ ਬੋਟਲ ਧੋ ਲਈਏ ਆਪਾਂ। ਪਹਿਲਾਂ ਤਾਂ ਇਹਨੂੰ ਅਸੀਂ ਬੋਇਲ ਕਰਕੇ ਗਰਮ ਪਾਣੀ ਦੇ ਨਾਲ ਤਿੰਨ ਵਾਰੀ ਇਹਨੂੰ ਧੋਈਦਾ, ਤਿੰਨ ਚਾਰ ਵਾਰੀ ਮਤਲਬ ਡੇਲੀ ਦੀ ਗਰਮ ਪਾਣੀ ਦੇ ਵਿੱਚ। ਫਿਰ ਆਪਾਂ ਦੁੱਧ ਜਿਹੜਾ ਇਹ ਸੱਠ ਐਮ ਐਲ ਲੈ ਲੈਣਾ, ਸੱਠ ਵੀ ਲੈ ਲਈਦਾ, ਸਾਢੇ ਸਾਢੇ ਸੱਠ ਵੀ ਲੈ ਲਈਦਾ। ਸੋ ਜਿੰਨਾ ਜਿੰਨਾ ਕੁ ਮਤਲਬ ਕਰਦਾ ਆ, ਮਤਲਬ ਪੀ ਸਕਦਾ, ਆਪਾਂ ਉਨਾ ਕੁ ਮਤਲਬ ਉਹਨੂੰ ਦੁੱਧ ਦੇਈਦਾ। ਇਹਦੇ 'ਚ ਆਪਾਂ ਅੱਠ ਐਮ ਐਲ ਦੇ ਵਿੱਚ ਦੋ ਚਮਚ ਪਾਈਦੇ ਆ ਪਾਊਡਰ ਦੇ। ਇਹਦੇ 'ਚ ਆਪਾਂ ਲੈਕਟੋਜੀਨ ਜਿਹੜਾ ਹੁੰਦਾ ਪਾਊਡਰ, ਆਪਾਂ ਉਹ ਲੈ ਕੇ ਆਈਦਾ ਆ। ਆਹ ਦੇਖਿਓ, ਲੈਕਟੋਜੀਨ ਪਾਊਡਰ ਜਿਹੜਾ ਆ ਆਪਾਂ ਉਹ ਯੂਜ਼ ਕਰੀਦਾ, ਆਹ ਵਾਲਾ, ਇਹ ਵਾਲਾ ਆਪਾਂ ਯੂਜ਼ ਕਰੀਦਾ, ਸਭ ਤੋਂ ਵਧੀਆ ਇਹ ਵਾਲਾ ਆ। ਸੋ ਬਾਕੀ ਤੁਸੀਂ ਵੀ ਦੱਸਿਓ ਕਿ ਬੱਚੇ ਵਾਸਤੇ ਕਿਹੜਾ ਦੁੱਧ ਵਧੀਆ ਹੁੰਦਾ ਆ। ਤੇ ਉੱਦਾਂ ਇਹਦੇ 'ਚ ਮੈਂ ਆਹ ਡੱਬੇ ਦੇ ਵਿੱਚ ਇਹਨੂੰ ਕੱਢ ਲੈਂਦੀ ਹੁੰਦੀ ਆ ਦੁੱਧ ਨੂੰ, ਤੇ ਇਹਦੇ 'ਚ ਆਪਾਂ ਦੋ ਦੋ ਚਮਚ ਪਾਉਣੇ ਆ ਬਸ, ਦੋ ਚਮਚ, ਕਿਉਂਕਿ ਇਹ ਹੈਵੀ ਬਹੁਤ ਆ ਸਾਡੇ ਸਨਵੀਰ ਵਾਸਤੇ ਨਾ, ਕਿਉਂਕਿ ਜਿੱਦਾਂ ਉਹ ਵੀਕ ਆ ਨਾ, ਤੇ ਉਹਦੇ ਵਾਸਤੇ ਹੈਵੀ ਬਹੁਤ ਆ, ਤਾਂ ਕਰਕੇ। ਸੋ ਪਹਿਲਾਂ ਇਹਨੂੰ ਹੁਣ ਆਪਾਂ ਦੁੱਧ ਦੇ ਦਈਏ। ਸਨਵੀਰ ਸਾਡਾ ਇਹ ਨਾ ਥੋੜ੍ਹਾ ਜਿਹਾ ਲੰਮੇ ਪਿਆ ਹੋਇਆ, ਢੱਕਣ ਧੋਣਾ ਪੈਣਾ ਹੁਣ, ਢੱਕਣ ਪਹਿਲਾਂ ਧੋ ਲਈਏ। ਤੇ ਜਦੋਂ ਇਹਨੇ ਖੌਰੂ ਪਾਉਣਾ ਨਾ, ਉਦੋਂ ਇੱਕਦਮ ਖੌਰੂ ਪੱਟਦਾ ਇਹ, ਮੈਨੂੰ ਦੇ ਦਿਓ ਦੁੱਧ। ਹੁਣ ਸੌਂ ਗਿਆ।
ਇਹਨੇ ਇੱਦਾਂ ਦੁੱਧ ਬਣਵਾ ਕੇ ਕੇ ਰੱਖ ਲੈਣਾ, ਦੁੱਧ ਬਣਵਾ ਕੇ ਰੱਖ ਕੇ ਬਾਅਦ ਚੋਂ ਇਹ ਸੌਂ ਜਾਂਦਾ ਹੁੰਦਾ। ਹਜੇ ਮੈਂ ਸਫਾਈ ਕਰਨੀ ਆ। ਹਾਂਜੀ, ਜਿਹੜਾ ਸਾਡਾ ਟੁੱਲੂ ਪੰਪ ਆ ਉਹ ਤਾਂ ਚੱਲਿਆ ਨਹੀਂ, ਸੋ ਹੁਣ ਅਸੀਂ ਦੇਖਦੇ ਹਾਂ। ਆ ਦੇ ਖੜੀ ਪਾ। ਉਧਰੋਂ ਮੰਮਾ ਹੁਣੀ ਸਾਰਾ ਸਮਾਨ ਫੜਾਉਂਦੇ ਪਏ ਆ।
ਉੱਤੇ ਲਾਉਣਾ ਸੀ ਕਿਤੇ ਬਹਿਨ ਚੋਦ ਦੀ ਨਜ਼ਰ ਲੱਗ
ਕੀ ਹੋਇਆ ਹੁਣ?
ਹੈ।
ਕੀ ਹੋਇਆ?
ਅੱਜ ਡਿੱਗਿਆ
ਮੇਰੇ ਭਾਬੀ ਨੇ ਵਲੌਗ ਨਹੀਂ ਬਣਾਉਂਦੀ।
ਸਿੱਧੇ ਕਿੱਧਰ ਭੱਜੇ
ਹਾਂ ਲੈ।
ਭਾਬੀ ਨੇ ਕਹਿਣਾ ਉਹ ਤੇ ਵਲੌਗ 'ਚ ਲਿਖਿਆ ਹੋਣਾ। ਆਹੋ, ਦੋ ਸਾਲ ਹੋ ਗਿਆ, ਅੱਜ ਗਿਆ ਮੁੰਡਾ ਡਿੱਗ, ਮੁੰਡੇ ਦਾ ਹੋਇਆ ਬਚਾ।
ਉੱਤੇ ਲਾਉਣਾ ਹੈ ਵੀਰ।
ਹਾਂ ਹੂੰ ਹੂੰ
ਅੱਜ ਕੱਲ ਜਦੋਂ ਡਿੱਗ ਨਹੀਂ ਜਾਂਦੇ ਲੋਕੀ, ਉੱਤੇ ਲਾਉਣਾ ਹੀ ਪਤਾ ਨਹੀਂ ਕਿਸ ਬਹਿਨ ਚੋਦ ਕੀ ਨਸ਼ਾ ਲੱਗ ਗਈ।
ਹਾਂ, ਮੈਂ ਵਲੌਗ ਬਣਾ ਰਹੀ।
ਅੱਜ
ਡਿੱਗਾ ਕਿਦਾਂ?
ਉੱਤੇ ਪੈਰ ਸਲਿੱਪ ਕਰ
ਹਾਂ ਲੈ,
ਉਹਨੇ ਉਹ ਰੋਂਦਾ ਅੰਦਰ।
ਉਹਦੇ ਕੋਲ ਚੱਲ ਜਾਓ ਨਾ ਤੁਸੀਂ।
ਮੈਂ ਕਿਹਾ ਤਾਰ ਅਰਜਨ ਤੇ।
ਬਹਿ ਜਾ ਉਹਦੇ ਨਾਲ।
ਉਹ ਨਾ ਰੋਈ ਜਾਣਾ ਰੋਈ ਜਾਣਾ। ਦੇਖੋ ਸਾਡਾ ਸਾਡਾ ਟੁੱਲੂ ਪੰਪ ਚੱਲਿਆ ਹੀ ਨਹੀਂ।
ਵੀਰੇ ਨੰਨੂ ਟੁੱਲੂ ਪੰਪ ਗੱਡੀ 'ਚ ਰੱਖ ਲੈਣਾ।
ਰੱਖ ਰੱਖ ਰੱਖਣਾ ਹੀ ਪੈਣਾ।
ਵੀਰੇ ਨੰਨੂ
ਆਹ ਲੈ, ਮੈਂ ਪਾਣੀ 'ਚ ਚੱਲੀ ਸੀ। ਹਾਏ ਰੱਬਾ, ਇੱਥੇ ਤਾਂ ਪਾਣੀ ਬਹੁਤ ਆ, ਬਹੁਤ ਜ਼ਿਆਦਾ ਹੈ ਇਸ ਮੈਂ ਪਾਣੀ।
ਬੈਠ ਕਰਾ ਲਾ ਆ ਲੈ ਆ।
ਇਧਰੋਂ ਮੰਮਾ ਵੀ ਮੁੰਡਾ ਫੜ ਕੇ ਬੈਠੇ।
Thank you.
ਚੱਲ ਗਏ ਬਾਬਾ ਜੀ।
ਚੱਲੀਏ ਹੈ ਬੈਕ ਕੰਮ ਕਹਿੰਦਾ
ਠੰਡ ਦੇਖੋ, ਬੈਕਮ ਬੈਕਮ ਦਾ ਲੱਗਦਾ।
ਚੱਲ
ਚੱਲੀਏ ਹੁਣ ਆਪਾਂ।
ਹਾਂ।
ਇਹ ਸਮਾਨ ਲੈਣਾ ਰਾਹ ਚੋਂ, ਦੁੱਧ ਵਗੈਰਾ ਹੈ ਲੈਣਾ,
ਕਿਹੜਾ ਅੱਛਾ
ਦੁੱਧ ਸਬਜ਼ੀ ਕੀ ਬਣਾਉਣੀ ਅੱਜ, ਉਹ ਲੈਣੀ ਹੈ।
ਅੱਛਾ ਮੋਹਰੇ ਰੱਖ, ਮੋਹਰੇ ਰੱਖ ਦੀ।
ਚਲੋ
ਚੱਲ ਕਿੱਥੇ ਕਿੱਥੇ?
ਪਿੱਛੇ ਰੱਖ ਲਾ, ਪਿੱਛੇ।
ਇੱਕ ਮਿੰਟ ਹੋ ਜਾ, ਲੈਟ ਦੇ ਫਰੀਦ
ਆ ਲਓ।
ਵਲੌਗ ਬਣਦਾ ਪਿਆ। ਡੱਬਾ ਜਿਹਾ ਬੜਾ ਵੱਡਾ ਆ।
ਉਹਨੂੰ ਫੜਾ ਦੇ ਵੇ
ਨਹੀਂ ਪੂਰਾ ਉਹੀ ਪੂਆ ਦਾ ਵੱਡਾ ਦੇਖੋ,
ਜਾ ਕਰਾਈ ਗੱਲ ਰਾਈ ਨਾ।
ਆ
ਆਹ ਦੇਖੋ।
ਉੱਪਰ ਰੱਖ ਦੇ ਦੇ, ਉੱਪਰ ਰੱਖ ਦੇ,
ਭਰਾਵਾ, ਇਹਨੂੰ ਤਾਂ ਕਿਤੇ ਬੰਨੇ ਕੰਡੇ ਲਾ। ਤੂੰ ਭਰਾਵਾ
ਉਹ ਇੱਧਰ ਪਿਆ।
ਇੱਥੇ ਰੱਖ ਦੇ।
ਨਹੀਂ ਨਹੀਂ, ਅੱਗੇ ਰੱਖ ਲਓ ਮੰਮਾ, ਅੱਗੇ ਇਕੱਲੇ ਹੀ ਬੈਠੇ ਆ।
ਚੱਲ ਅੱਗੇ ਰੱਖ ਦੇ, ਮੰਮੀ ਵੱਲ ਜਾ, ਜਿੱਧਰ ਮੰਮੀ ਬੈਠੀ ਉੱਧਰ ਆ ਵੀ ਚੱਲਦੀਆਂ ਆ ਵੀ ਲੱਤਾਂ ਵਿੱਚ ਚੱਲ ਗਈਆਂ ਆ
ਮਨਵੀਰ ਨੇ ਮੇਰੇ ਨਾਲ ਬਹਿ ਜਾਣਾ। ਹਾਂ ਸਹੀ ਆ।
ਹਾਂ ਹਾਂ ਹਾਂ
ਆਹ ਦੇਖੋ, ਉਹ ਤੁਹਾਡੀਆਂ ਚੱਪਲਾਂ,
ਕੀ ਹੋਇਆ? ਫੇਰ ਕੀ ਹੋ ਗਿਆ? ਧੋਲੇ ਪੈਰ ਮੈਂ, ਪੈਰ ਧੋਲੇ ਮੈਂ।
ਤੁਹਾਡੀਆਂ ਚੱਪਲਾਂ ਹਾਲ ਦੇਖੋ ਕੀ ਬਣੇ। ਮੇਰੀਆਂ ਵੇਲੇ ਚੱਪਲਾਂ ਸੁੱਕੀਆਂ।
ਚੱਲ ਬਹਿ ਜਾ ਤੂੰ ਪਿੱਛੇ ਬਹਿ।
ਮੇਰੀ ਦੁਕਾਨ ਤੇ ਛੱਡ ਦੋ ਮੈਨੂੰ। ਨਹੀਂ ਛੱਡਣਾ, ਨਹੀਂ ਛੱਡਣਾ।
ਰੀਤੀ ਇੱਥੋਂ ਗਿਆਨ ਨਾਲ ਬੈਠੀ ਟੁੱਲੂ ਕੈਂਪ
ਮੈਂ ਛੱਡ ਆਵਾਂ ਘਰੇ।
ਅੱਛਾ।
ਮੂਹਰੇ।
ਕਹਿੰਦੇ ਠੀਕ।
ਹਾਂ ਹਾਂ ਉਧਰ ਖੜੇ।
ਪਾਪਾ ਵੀ ਗਿੱਲਾ ਹੋਇਆ।